ਲੋ ਡਰਾਈਵਰਾਂ ਨੇ ਇਹਦੇ ਅੰਦੇਗੇ ਨਵੇਂ ਕਾਨੂੰਨ ਨੂੰ ਲੈ ਕੇ ਲਗਾਤਾਰ ਇਸ ਦਾ ਵਿਰੋਧ ਦੇਖ ਨੂੰ ਮਿਲ ਰਿਹਾ ਉੱਥੇ ਹੀ ਤਸਵੀਰਾਂ ਦੇ ਜੇਕਰ ਅਸੀਂ ਪੈਟਰੋਲ ਪੰਪ ਦੀਆਂ ਤਸਵੀਰਾਂ ਦੀ ਗੱਲ ਕਰੀਏ ਤਾਂ ਉੱਥੇ ਵੀ ਦੇਖਿਆ ਜਾ ਰਿਹਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਪੈਟਰੋਲ ਡੀਜ਼ਲ ਭਰਵਾਉਣ ਦੇ ਵਾਸਤੇ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਉਹਨਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ ਉੱਥੇ ਹੀ ਭਾਨਾ ਸਿੱਧੂ ਨੇ ਆਪਣੇ ਸੋਸ਼ਲ ਅਕਾਊਂਟ ਦੇ ਵੀਡੀਓ ਸਾਂਝੀ ਕੀਤੀ ਤੇ ਪੈਟਰੋਲ ਪੰਪ ਦੇ ਹਾਲਾਤ ਦਿਖਾਏ ਕਿ ਕਿਸ ਤਰੀਕੇ ਦੇ ਨਾਲ ਲੋਕ ਵੱਡੀ ਗਿਣਤੀ ਦੇ ਵਿੱਚ ਲਾਈਨਾਂ ਲਗਾ ਕੇ ਖੜੇ ਨੇ ਪੈਟਰੋਲ ਅਤੇ ਡੀਜ਼ਲ ਪਰਵਾਣ ਦੇ ਵਾਸਤੇ ਕਾਫੀ ਖੱਜਲਖਵਾਰ ਹੋਣਾ ਪੈ ਰਿਹਾ ਇਸ ਦੇ ਨਾਲ ਹੀ ਉਹਨਾਂ ਨੇ ਸਰਕਾਰ ਦੇ ਲਿਆਂਦੇ ਕਾਨੂੰਨ ਦਾ ਵਿਰੋਧ ਕੀਤਾ ਜਿਹਦੇ ਚਲਦੇ ਭਾਨਾ ਸਿੱਧੂ ਦਾ ਕਹਿਣਾ ਹੈ ਕਿ ਇੱਕ ਡਰਾਈਵਰ ਜਿਹੜਾ ਕਿ ਮਾਤਲ ਹੁੰਦਾ ਉਹ 7 ਲੱਖ ਕਿੱਥੋਂ ਦੇਵੇਗਾ ਤੇ 10 ਸਾਲ ਦੀ ਸਜ਼ਾ ਕੱਟਣ ਤੱਕ ਤਾਂ ਉਹਨਾਂ ਦੇ ਘਰਾਂ ਦੇ ਚੁੱਲਿਆਂ ਦੇ ਵਿੱਚ ਵੀ ਕਾਹ ਉਗ ਪਵੇਗਾ ਉਹਨਾਂ ਕਹਿ ਕੇ ਸਾਨੂੰ ਟਰੱਕ ਡਰਾਈਵਰਾਂ ਦਾ ਸਾਥ ਦੇਣਾ ਚਾਹੀਦਾ ਅਤੇ ਉਹਨਾਂ ਦੇ ਪ੍ਰਦਰਸ਼ਨ ਦਾ ਸਮਰਥਨ ਕਰਨਾ ਚਾਹੀਦਾ ਹੋਰ ਕੀ ਕੁਝ ਕਿਹਾ ਭਾਨਾ ਸਿੱਧੂ ਨੇ ਆਪਣ ਇਸ ਵੀਡੀਓ ਦੇ ਜ਼ਰੀਏ ਆਓ ਸੁਣਦੇ ਹਾਂ ਜਿਹੜੇ ਪੰਜਾਬ ਦੇ ਨੇ ਖਾਸ ਕਰਕੇ ਜਿਹੜੇ ਉਹਨਾਂ ਦੇ ਆਪਾਂ ਗੱਲ ਕਰੀਏ ਸਾਰੇ ਜਿਹੜੇ ਆਮ ਘਰਾਂ ਤੋਂ ਨੇਗੇ ਜਿਹੜੀ ਮੋਦੀ ਸਰਕਾਰ ਉਹਨਾਂ ਦੇ ਕਾਨੂੰਨ ਲੈ ਕੇ ਆਈ ਹੈ ਕਾਨੂੰਨ ਕੀ ਲੈ ਕੇ ਆਈ ਹੈ ਸਾਨੂੰ ਸਾਨੂੰ ਸਾਰੇ ਟਰੱਕ ਡਰਾਈਵਰਾਂ ਦੀ ਸਭ ਤੋਂ ਪਹਿਲਾਂ ਦਾ ਭਰਾਮਾਂ ਦੀ ਹੜਤਾਲ ਦਾ ਸਮਰਥਨ ਕਰਨਾ ਚਾਹੀਦਾ ਮੋਦੀ ਸਰਕਾਰ ਕਾਨੂੰਨ ਕੀ ਲੈ ਕੇ ਆਈ ਉਹ ਸਾਨੂੰ ਸਭ ਨੂੰ ਪਤਾ ਹੀ ਲੱਗ ਗਿਆ ਦੇ 10 ਸਾਲ ਦੀ ਕੈਦ ਤੇ 7 ਲੱਖ ਰੁਪਏ ਜੁਰਮਾਨਾ 7 ਲੱਖ ਰੁਪਏ ਜਿਹੜਾ ਉਹਨਾਂ ਜੁਰਮਾਨੇ ਦੀ ਆਪਾਂ ਗੱਲ ਕਰੀਏ ਟਰੱਕ ਡਰਾਈਵਰ ਭਰਾ ਕਿੰਨੇ ਕ ਅਮੀਰ ਨੇਗੇ ਸਾਰੇ ਆਮ ਘਰਾਂ ਦੇ ਮੁੰਡੇ ਨੇਗੇ ਸਾਰੇ ਗਰੀਬ ਘਰਾਂ ਦੇ ਮੁੰਡੇ ਨੇਗੇ ਇੱਕ ਟਰੱਕ ਡਰਾਈਵਰ ਦੀ ਕਮਾਈ ਕਿੰਨੀ ਕ ਟਰੱਕ ਡਰਾਈਵਰ ਦੀ ਕਮਾਈ ਇੱਕ ਦੀ 10-15-20000 ਰੁਪਏ ਮਹੀਨੇ ਦੀ ਕਮਾਈ ਹੋਊਗੀ ਹੁਣ ਜਿਹੜਾ ਕਮਾਈ ਆ ਜਿਹੜੀ ਹੁਣ ਇਹ ਟਰੱਕ ਡਰਾਈਵਰ ਭਰਾਵਾਂ ਦੀ ਕਮਾਈ ਆ ਹੁਣ ਇੰਨਾ ਜਿਹੜਾ ਇਹ ਵਿਚਾਰੇ ਕਿੱਥੋਂ ਭਰਨਗੇ ਆਪਣਾ ਜੇ ਆਪਾਂ ਗੱਲ ਕਰੀਏ ਇੰਨਾ ਜਿਹੜਾ ਜੁਰਮਾਨਾ ਕਿੱਥੋਂ ਭਰਨਗੇ ਠੀਕ ਆ ਜੇ ਕਿਸੇ ਨੇ ਹੁਣ ਜੇ ਕਿਸੇ ਤੋਂ ਇਹੋ ਜਿਹਾ ਘਟਨਾ ਜਿਹੜੀ ਵਾਪਰਦੀ ਵੀ ਆ ਉਹ ਘਟਨਾ ਪਹਿਲਾਂ ਜਾਂਚਿਆ ਜਾਵੇ ਕਿ ਤੋਂ ਕਿਵੇਂ ਵਾਪਰਦੀ ਆ ਘਟਨਾ ਵਾਪਰਨ ਦਾ ਕਾਰਨ ਕੀ ਹੋਇਆ ਹੁਣ ਇਹ ਲਿਆ ਕੇ ਜਿਹੜੀ ਕਿ ਸਰਕਾਰ ਉਹਨੂੰ ਕਾਨੂੰਨ ਮੜ ਦਿੰਦੀ ਆ ਕਾਨੂੰਨ ਲਿਆ ਕੇ ਬਣਾਤੇ ਕਾਨੂੰਨ ਕਾਨੂੰਨ ਪਹਿਲਾਂ ਕਿਸਾਨਾਂ ਦੇ ਕਾਨੂੰਨ ਲੈ ਕੇ ਆਏ ਉਹ ਤਾਂ ਦੇਖੋ ਆਪਾਂ ਪੂਰਾ ਦੇਖੋ ਆਪਾਂ ਵੱਡੇ ਆਪਾਂ ਦਿੱਲੀ ਦੇ ਵਿੱਚ ਇਕੱਠ ਕੀਤੇ ਉਹਦਾ ਕਾਨੂੰਨ ਆਪਾਂ ਕਰਾ ਲੇ ਕੈਨਸਲ ਹੁਣ ਜਿਹੜੇ ਟਰੱਕ ਡਰਾਈਵਰ ਭਰਾਵਾਂ ਦੇ ਕਾਨੂੰਨ ਲੈ ਕੇ ਆਏ ਬਹੁਤ ਗਲਤ ਨੇਗੇ ਕਿਉਂਕਿ ਅਹ ਤਾਂ ਹਰ ਇੱਕ ਟਰੱਕ ਡਰਾਈਵਰ ਬਣਿਆ ਜਾਇਆ ਕਰੂਗਾ ਵਿਚਾਰਾ ਫਿਰ ਤਾਂ ਇਹਨਾਂ ਦੇ ਕੋਈ ਸਾਰੇ ਦੀ ਗੱਲ ਨਹੀਂ ਰਹਿਣੀ ਇਹ ਦੋ ਤਿੰਨ ਇਹਨਾਂ ਦੇ ਗੱਲਾਂ ਸਹੀ ਨੇ ਜਾਂ ਟਰੱਕ ਡਰਾਈਵਰਾਂ ਦੀ ਇਹਨਾਂ ਦੀ ਭਰਾਵਾਂ ਦੀ ਅੱਜ ਕਿਤੇ ਕੋਈ ਘਟਨਾ ਵਾਪਰ ਵੀ ਜਾਂਦੀ ਹੈ ਅੱਜ ਇੱਕ ਟਰੱਕ ਡਰਾਈਵਰ ਕੋਈ ਖੜਨਾ ਚਾਹੁੰਦਾ ਤਾਂ ਸਾਡੇ ਲੋਕ ਨਹੀਂ ਘਟ ਹੈਗੇ ਲੋਕ ਕਿ ਇਹਨਾਂ ਨੂੰ ਕੁੱਟਣ ਮਾਰਨਾ ਪੈਂਦੇ ਨੇ ਭਰਾਵਾਂ ਨੂੰ ਟਰੱਕ ਡਰਾਈਵਰਾਂ ਨੂੰ ਤੇ ਦੂਜੀ ਗੱਲ ਇਹ ਆ ਜਿਹੜੀ ਇੱਕ ਟਰੱਕ ਡਰਾਈਵਰ ਡਰਾਈਵਰ ਮੈਂ ਵੀਰ ਦੀ ਵੀਡੀਓ ਸੁਣ ਰਿਹਾ ਸੀਗਾ ਕਹਿੰਦਾ ਫਿਰ ਠੀਕ ਆ ਜੇ ਐਕਸੀਡੈਂਟ ਕੋਈ ਵਾਪਰ ਗਿਆ ਸਾਡਾ ਟਰੱਕ ਡਰਾਈਵਰ ਭਰਾ ਉੱਥੇ ਖੜੂਗਾ ਪਰ ਜੇ ਅਸੀ ਕਹਾਂ ਮਰੀਜ਼ ਨੂੰ ਦਾਖਲ ਵੀ ਕਰਾਵਾਂਗੇ ਟਰੱਕ ਡਰਾਈਵਰ ਇੱਕ ਭਰਾ ਦੀ ਮੈਂ ਵੀਡੀਓ ਸੁਣ ਰਿਹਾ ਸੀ ਕਹਿੰਦਾ ਪਰ ਜੇ ਸਾਡੇ ਦੇ ਕੁੱਟਮਾਰ ਕਰਦੇ ਆ ਉਹਨਾਂ ਦੇ ਵੀ ਤੁਹਾਨੂੰ ਸੱਤ ਦਾ ਪਰਚਾ ਹੋਣਾ ਚਾਹੀਦਾ ਕਿਸੇ ਨੇ ਸਾਡੀ ਕੁੱਟਮਾਰ ਕਰਤੀ ਕਸੂਰ ਕਹਿੰਦਾ ਕਈ ਥਾਵਾਂ ਤੇ ਮੈਂ ਦੇਖਿਆ ਟਰੱਕ ਡਰਾਈਵਰ ਦਾ ਕਸੂਰ ਨਹੀਂ ਹੁੰਦਾ ਹੁਣ ਟਰੱਕ ਡਰਾਈਵਰ ਦਾ ਕਸੂਰ ਨਹੀਂ ਹੁੰਦਾ ਤੇ ਕਸੂਰ ਹੁੰਦਾ ਮੋਟਰਸਾਈਕਲ ਵਾਲੇ ਦਾ ਗੱਡੀ ਵਾਲੇ ਦਾ ਤੇ ਗੁੱਸਾ ਪਰ ਕਿਹਦੇ ਤਾਰ ਦਾ ਟਰੱਕ ਡਰਾਈਵਰ ਤੇ ਗੁੱਸਾ ਟਰੱਕ ਡਰਾਈਵਰ ਦੇ ਤਾਰਾ ਜਾਂਦਾ ਮੈਂ ਬਹੁਤ ਵਾਰੀ ਦੇਖਿਆ ਵੀ ਟਰੱਕ ਡਰਾਈਵਰ ਵਾਲੇ ਹਰ ਇੱਕ ਥਾਂ ਤੇ ਦੋਸ਼ੀ ਆ ਹਰ ਇੱਕ ਥਾਂ ਤੇ ਟਰੱਕ ਡ ਜਿਹੜਾ ਇਹ ਕਾਨੂੰਨ ਲੈ ਕੇ ਆਇਆ ਨੇ ਬਹੁਤ ਗਲਤ ਹੈ ਕਿਉਂਕਿ ਨਾ ਤਾਂ ਦਾ ਟਰੱਕ ਡਰਾਈਵਰ ਜੇ 10 ਸਾਲ ਦੀ ਸਜ਼ਾ ਘਟੂਦਾ ਦਾ ਘਰ ਦੇ ਵਿੱਚ ਬਾਈ ਇਸ ਹਿਸਾਬ ਨਾਲ ਲੋ ਵੀ ਚੁੱਲੇ ਦੇ ਵਿੱਚ ਘਾਓ ਘਪਣਾ ਤੇ 7 ਲੱਖ ਰੁਪਏ ਜਿਹੜਾ ਉਹ 7 ਲੱਖ ਰੁਪਏ ਕਿੱਥੋਂ ਲੈ ਕੇ ਆਊਗਾ ਉਹ 7 ਲੱਖ ਰੁਪਏ ਜਿਹੜਾ ਤੇ ਇਸ ਕਰਕੇ ਜਿਹੜਾ ਕਾਨੂੰਨ ਹੈ ਇਹਨਾਂ ਦੇ ਭਰਾਵਾਂ ਦੇ ਕਿਉਂਕਿ ਇਹ ਗਰੀਬ ਆਪਣੇ ਆਪ ਸਾਰੇ ਹੀ ਵੈਸੇ ਗਰੀਬ ਆ ਬਾਈ ਆਮ ਘਰਾਂ ਦੇ ਮੁੰਡੇ ਨੇ ਕਿ ਟਰੱਕ ਡਰਾਈਵਰ ਇਹਨਾਂ ਦੇ ਆਪਾਂ ਹੱਕ ਦੇ ਵਿੱਚ ਖੜੀਏ ਤੇ ਇਹਨਾਂ ਦੇ ਜਿਹੜਾ ਕਿ ਟਰੱਕ ਡਰਾਈਵਰ ਜਿੱਥੇ ਵੀ ਭਰਾ ਸਾਨੂੰ ਬੁਲਾਉਣਗੇ ਜਿੱਥੇ ਵੀ ਭਰਾ ਮੈਨੂੰ ਕੋਈ ਸੇਵਾ ਲਾਉਣਗੇ ਸੀ ਟਰੱਕ ਡਰਾਈਵਰ ਭਰਾਵਾਂ ਦੇ ਨਾਲ ਆ ਵੀਰੋ ਜਿੱਥੇ ਵੀ ਤੁਸੀਂ ਹਾਕ ਮਾਰੋਗੇ ਜਿੱਥੇ ਵੀ ਤੁਸੀਂ ਧਰਨੇ ਦੇ ਵਿੱਚ ਬਿਠਾਉਣਾ ਮੇਰੀ ਅੱਜ ਵੀ ਸਲਾਹ ਵੀ ਮੈਂ ਧਰਨਾ ਮੰਡਲਾ ਦਾ ਜ ਬਰਨਾਲੇ ਲੱਗਿਆ ਹੋਇਆ ਆਈਟੀ ਚੌਂਕ ਬਿਮਾਰ ਆ ਚੱਲ ਰਹੀ ਥੋੜਾ ਮੈਨੂੰ ਬੁਖਾਰ ਜਾ ਹੋ ਗਿਆ ਸੀਗਾ ਅੱਜ ਵੀ ਅਸੀਂ ਟਰੱਕ ਡਰਾਈਵਰ ਭਰਾਵਾਂ ਦੇ ਅਸੀਂ ਬਰਨਾਲੇ ਧਰਨੇ ਦੇ ਵਿੱਚ ਬੈਠ ਕੇ ਆਵਾਂਗੇ ਹਾਜ਼ਰੀ ਲਵਾ ਕੇ ਆਵਾਂਗੇ ਤੇ ਇਸ ਕਰਕੇ ਆਪ ਸਾਰੇ ਹੀ ਟਰੱਕ ਡਰਾਈਵਰ ਭਰਾਵਾਂ ਸਾਥ ਦੀਏ ਇਸ ਕਰਕੇ ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਟਰੱਕ ਡਰਾਈਵਰਾਂ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਚੱਲ ਸਕਦਾ ਜਿਵੇਂ ਆਪਾਂ ਪਹਿਲਾਂ ਕਹਿੰਦੇ ਜੇ 노 ਫਾਰਮਰ 노 ਫੂਡ ਹੁਣ ਫਿਰ ਟਰੱਕ ਡਰਾਈਵਰਾਂ ਵੀ ਇਹ ਹਿਸਾਬ ਲਾ ਲਓ 노 ਟਰੱਕ ਡਰਾਈਵਰ 노 ਫੂਡ ਜੇ ਟਰੱਕ ਡਰਾਈਵਰ ਵੀ ਉਮੀ ਕਰਨਗੇ ਕਿਉਂਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਚੀਜ਼ ਦੀ ਸਪਲਾਈ ਹੈ ਉਹ ਨਹੀਂ ਹੋਣੀ ਤੇ ਜੇ ਟਰੱਕ ਡਰਾਈਵਰ ਆਪਾਂ ਭਰਾਵਾਂ ਨਾਲ ਸਾਥ ਨਾ ਦਿੱਤਾ ਕਿਉਂਕਿ ਕਾਨੂੰਨ ਜਿਹੜਾ ਕਿ ਜੇ ਵੱਜ ਜਾਣਾ ਟਰੱਕ ਡਰਾਈਵਰ ਭਰਾ 7 ਸਾਲ ਦੀ ਜਿਹੜੀ ਸਜ਼ਾ 7 ਲੱਖ ਰੁਪਏ ਜੁਰਮਾਨਾ ਤੇ 10 ਸਾਲ ਦੀ ਸਜ਼ਾ ਇਸ ਕਰਕੇ ਸਾਨੂੰ ਸਾਰੇ ਟਰੱਕ ਡਰਾਈਵਰ ਭਰਾਵਾਂ ਨਾਲ ਇੱਕ ਸਾਰ ਕਰ ਖਾਸ ਕਰਕੇ ਮੈਂ ਕਿਸਾਨ ਵੀਰਾਂ ਨੂੰ ਵੀ ਕਹਿਣਾ ਟਰੱਕ ਡਰਾਈਵਰ ਭਰਾਵਾਂ ਨੇ ਸਾਡੇ ਕਿਸਾਨੀ ਅੰਦੋਲਨ ਚ ਬਹੁਤ ਸਾਥ ਦਿੱਤਾ ਮੈਂ ਕਿਸਾਨ ਜੱਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਜਿੰਨੀਆਂ ਵੀ ਸਾਡੇ ਕਿਸਾਨ ਜੱਥੇਬੰਦੀਆਂ ਨੇ ਗਈਆਂ ਸੀ ਮੋਦੀ ਸਰਕਾਰ ਦੇ ਖਿਲਾਫ ਲੜਦੇ ਆ ਸੈਂਟਰ ਗਵਰਨਮੈਂਟ ਬੈਠੀ ਕਾਨੂੰਨ ਬਣਾਉਂਦੀ ਐ ਸਾਨੂੰ ਸਾਰਿਆਂ ਜਿਹੜਾ ਕਿਸਾਨ ਜੱਥੇਬੰਦੀਆਂ ਨੇ ਸਾਡੀਆਂ ਸਾਨੂੰ ਸਾਰਿਆਂ ਨੂੰ ਸਮਰਥਨ ਟਰੱਕ ਡਰਾਈਵਰ ਭਰਾਵਾਂ ਦਾ ਦੇਣਾ ਚਾਹੀਦਾ ਟਰੱਕ ਡਰਾਈਵਰ ਭਰਾਵਾਂ ਦਾ ਸਾਨੂੰ ਸਾਥ ਜਿਹੜਾ ਉਹਨਾਂ ਦੇ ਪੱਖ ਦੇ ਵਿੱਚ ਉਤਰਨਾ ਚਾਹੀਦਾ ਕਿਸਾਨ ਜੱਥੇਬੰਦੀਆਂ ਨੂੰ ਤੇ ਜਿੰਨੀਆਂ ਵੀ ਪੰਜਾਬ ਦੇ ਕਿਸਾਨ ਜਥੇਬੰਦੀਆਂ ਨੇਗੀਆਂ ਜਿੰਨੇ ਵੀ ਪੰਜਾਬ ਦੇ ਕਿਸਾਨ ਜਥੇਬੰਦੀਆਂ ਨੇਗੀਆਂ ਉਹ ਸਾਰੀਆਂ ਦੇ ਸਾਰੀਆਂ ਟਰੱਕ ਡਰਾਈਵਰਾਂ ਦੇ ਭਰਾਵਾਂ ਦੇ ਸਮਰਥਨ ਦੇ ਵਿੱਚ ਆਓ ਸਾਰੇ ਜਿੰਨੇ ਪੰਜਾਬ ਦੇ ਲੜਨ ਵਾਲੇ ਲੋਕ ਨੇਗੇ ਵੇਸਾ ਕਿ ਪੂਰੇ ਭਾਰਤ ਦੇ ਵਿੱਚ ਕਾਨੂੰਨ ਲਾਗੂ ਹੋਇਆ ਪਰ ਇਹ ਗੱਲ ਤੁਸੀਂ ਦਿਮਾਗ ਦੇ ਵਿੱਚੋਂ ਹਟਾ ਲਿਓ ਇਹ ਜਿਹੜਾ ਪੰਜਾਬ ਤੇ ਹਰਿਆਣਾ ਦੇ ਜਿਵੇਂ ਪੰਜਾਬ ਤੇ ਹਰਿਆਣਾ ਦੇ ਜਿਹੜੇ ਲੜਨ ਵਾਲੇ ਲੋਕਾਂ ਦੀ ਗੱਲ ਕਰੀਏ ਇਹ ਕਾਨੂੰਨ ਸਿਰਫ ਦੋ ਸਟੇਟਾਂ ਕਰਕੇ ਹੀ ਜਿਹੜੇ ਲੜਨ ਵਾਲੇ ਲੋਕ ਨੇਗੇ ਪੰਜਾਬ ਤੇ ਹਰਿਆਣਾ ਦੇ ਲੋਕ ਇੱਕਠੇ ਹੋ ਕੇ ਲੜਨਗੇ ਉਹਨਾਂ ਕਰਕੇ ਜਿਹੜਾ ਕਾਨੂੰਨ ਵਾਪਸ ਮੋੜਨਾ ਨਹੀਂ ਹੋ ਰਹਾ ਸਟੇਟਾਂ ਦੇ ਵਿੱਚ ਤੁਸੀਂ ਦੇਖਿਆ ਹੋਰਾਂ ਸਟੇਟਾਂ ਨਾਲ ਇਹਨਾਂ ਧਰਨੇ ਲਾ ਸਕਦੇ ਨੇ ਨਾ ਇਹ ਜਿਹੜਾ ਕਿ ਸੰਘਰਸ਼ ਲੜ ਸਕਦੀਆਂ ਨੇ ਗਿਆ ਇਸ ਕਰਕੇ ਇਹ ਪੰਜਾਬ ਦੇ ਜਿੰਨੇ ਵੀ ਲੋਕ ਨੇਗੇ ਸਾਰੇ ਇਹ ਲੜਨ ਵਾਲੇ ਲੋਕ ਨੇਗੇ ਇਹਨਾਂ ਵਾਲੇ ਸਰਕਾਰ ਕੀ ਜਿਹੜੇ ਕਾਨੂੰਨ ਨੇ ਜਿਹੜੇ ਵਾਪਸ ਹੋਣਗੇ ਜਿਹੜੇ ਕਾਨੂੰਨ ਮੋਦੀ ਨੇ ਬਣਾਏ ਨੇ ਅਮਿਤ ਸ਼ਾਹ ਨੇ ਜਿਹੜਾ ਐਲਾਨ ਕੀਤਾ ਤੇ ਸਾਰੇ ਜਿਹੜੇ ਇਹਨਾਂ ਭਰਾਵਾਂ ਦੇ ਅਸੀਂ ਆਪਾਂ ਰਲ ਕੇ ਭਰਾਵਾਂ ਦੇ ਸਾਰੇ ਟਰੱਕ ਡਰਾਈਵਰਾਂ ਦੇ ਅੱਗੇ ਵਿੱਚ ਖੜੀਏ ਬਾਈ ਤੇ ਸਾਰਿਆਂ ਮੇਰੀ ਕਿਸਾਨ ਜੱਥੇ ਬੰਦੇ ਨੂੰ ਦੁਬਾਰਾ ਫੇਰ ਬੇਨਤੀ ਆ ਅਪੀਲ ਆ ਸਾਡੇ ਸੈਂਟਰ ਸਰਕਾਰ ਦੇ ਨਾਲ ਸਾਡਾ ਪੇਚਾ ਪੈਂਦਾ ਹੀ ਆਇਆ ਹੁਣ ਵੀ ਬੇਨਤੀ ਆ ਵੀ ਜਿਹੜਾ ਅਸੀਂ ਆ ਕੇ ਇੱਥੇ ਲੈਣਾ ਸਵਰਥਨ ਕਰੀਆ ਆ ਦੇਖੋ ਬਾਈ ਕਿਵੇਂ ਲੈਣਾ ਲੱਗੇ ਪਏ ਨੇ ਪੰਪਾਂ ਦੇ ਦੇਖ ਲਓ ਕਿਵੇਂ ਲੈਣਾ ਲੱਗੇ ਪਏ ਨੇ ਸਾਰਿਆਂ ਨੂੰ ਦਿਖਾਦਾ ਮੈਂ ਆ ਸਾਡੇ ਬੰਡਾਲਾ ਪੰਪਾ ਮੇਰੀ ਪਾਲੇ ਨਾਲ ਗੱਲ ਹੋਈ ਸੀ ਸਾਡੇ ਆਪਣ ਹਾਂਜੀ ਟਰੱਕ ਹਾਂਜੀ ਟਰੱਕ ਡਰਾਈਵਰ ਪਾ ਪੰਪ ਦਾ ਮਾਲਕ ਸਾਡੇ ਬੰਡਾਲਾ ਪਾਲਾ ਟਰੱਕ ਡਰਾਈਵਰ ਭਰਾਵਾਂ ਦੇ ਹੱਕ ਚ ਕੀ ਕਹਿਣਾ ਚਾਹੁੰਦੇ ਹੋ ਬਾਈ ਖੜਾ ਇੱਥੇ ਹਾਂਜੀ ਇਹ ਸਾਡੇ ਪੰਪ ਦਾ ਮਾਲਕ ਦੱਸੋ ਜੀ ਹਾਂ ਜੀ ਫੋਨ ਕੱਟ ਜਾ ਰਿਹਾ ਮੈਨੂੰ ਇੱਧਰ ਬੰਦਾ ਇੱਧਰ ਹਜ਼ਾਰਾਂ ਦੇਖੀ ਜਾਂਦਾ ਤੇ ਇਹ ਸਾਡਾ ਜਿਹੜਾ ਪੰਪ ਵਾਲੇ ਨੇਗੇ ਹੈਲੋ ਪੰਪਾਂ ਦੇ ਕਿੰਨੇ ਦਾ ਪਾਣੇ ਪੰਨੇ ਹੜਤਾਲ ਕਰਦੀ ਬਈ ਗੱਲ ਸੁਣ ਮੇਰੀ ਇੱਧਰ ਯਾਰ ਬਲਾ ਫੋਨ ਕੱਟ ਫੋਨ ਕੱਟ ਤੂੰ ਟਰੱਕ ਡਰਾਈਵਰ ਭਰਾਵਾ ਦੇ ਕੀ ਕਹਿਣਾ ਚਾਹੁੰਦਾ ਤੁਸੀਂ ਪੰਪ ਵਾਲੇ ਮਾਲਕੋਂ ਤੁਸੀਂ ਕੀ ਕਹਿਣਾ ਚਾਹੁੰਦਾ ਟਰੱਕ ਡਰਾਈਵਰਾਂ ਦੇ ਉਹ ਹੁੰਦਾ ਕਰੋ ਸਭ ਨੂੰ ਰੋਕਿਆ ਹੈ ਨਾ ਕਰੂਨ ਤੈਨੂੰ ਪਤਾ ਵੀ ਕੀ ਆਇਆ ਤੈਨੂੰ ਕਰੂਨ ਤੇ ਨਹੀਂ ਪਤਾ ਤੂੰ ਪੰਪ ਦਾ ਮਾਲਕ ਹੈ ਨਹੀਂ ਤੂੰ ਪੰਪ ਇਹ ਬੀਜੀ ਦਾ ਨਹੀਂ ਤੂੰ ਦੱਸ ਤੂੰ ਪੰਪ ਦਾ ਮਾਲਕ ਹੈ ਕਿਹੜਾ ਕਰੂਨ ਲਗਾ ਕੀਤਾ ਯਾਰ ਵੀ ਸਜ਼ਾ ਕਰ ਤੂੰ 10 ਸਾਲ ਦੀ ਠੀਕ ਹੈ ਨਾ ਲੱਖ ਰੁਪਏ ਜੁਰਮਾਨਾ ਹਾਂ ਬੀਜੀ ਕਹਿੰਦੇ ਆ ਕੇ ਛੜੀ ਨੂੰ ਦੀ ਡਰਕ ਥੱਲੇ ਬਾੜ ਦੀ ਫਿਰ ਕੋਣ ਗੁਰੂ ਆਇਆ ਪਲੇਸ ਯਾਰ ਹਾਂ ਠੀਕ ਹੈ ਨਾ ਆਪਾਂ ਇਹ ਕਹਿੰਦਾ ਸਭ ਨੂੰ ਜਿਹੜਾ ਕਸੂਰ ਹੈ ਉਹ ਸਜ਼ਾ ਹੀ ਮਿਲੇ ਯਾਰ ਅੱਛਾ ਠੀਕ ਹੈ ਤੇ ਆਹ ਜਿਹੜਾ ਪੰਪ ਤੇ ਲੈਣਾ ਤੁਹਾਨੂੰ ਦਿਖਾਉਣਾ ਵੀ ਸਾਡੇ ਮੋਟਰਸਾਈਕਲਾਂ ਗੱਡੀਆਂ ਸਾਰੀਆਂ ਤੇ ਆਸ ਨੂੰ ਦਿਖਾ ਦਈਏ ਆਉਣੀ ਹੈ ਪੂਰੀ ਹੋਣਾ ਫਲ ਕਰਦੇ ਬਾਈ ਸਾਡਾ ਤਾਂ ਜਾਣੋਂ ਬੜਾ ਰਹਿੰਦਾ ਛੱਡਦੇ ਜਿੰਨਾ ਬੰਦ ਰਹੀ ਕੰਮ ਉਹ ਡਰ ਲੈ ਕੇ ਗਿਆ ਕਹਿੰਦਾ ਤਾਂ ਆਪਣੇ ਤਾਂ ਜਿੱਥੇ ਵਹਜਣ ਕਹਿੰਦਾ ਹਲਦੇ ਹੀ ਨਹੀਂ ਫਿਰ ਤੇ ਅਸੀਂ ਕਾਜ ਨੂੰ ਅਗਲੇ ਲੈ ਕੇ ਆਏਗਾ ਆ ਦਿਖਾ ਦਈਏ ਬਸ ਇੱਕ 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 ਖਾਰ ਸੁੱਕਾ ਕੇ ਹੁਣ ਸੀਜ਼ਨ ਨਹੀਂ ਹੈਗਾ ਜਿਹੜੀ ਸਭ ਤੋਂ ਵੱਡੀ ਗੱਲ ਕਰੀਏ ਵੀ ਸੀਜ਼ਨ ਦਾ ਥੋੜਾ ਜਿਹਾ ਹੁਣ ਆਫ ਸੀਜ਼ਨ ਚੱਲ ਰਿਹਾ ਤੇ ਟ੍ਰੱਕ ਡਰਾਈਵਰ ਜੂਨੀਅਰ ਏਕਤਾ ਸਾਡੇ ਸਾਰੇ ਭਰਾ ਜਿੰਦਾਬਾਦ ਟਰੱਕ ਟਰੱਕ ਡਰਾਈਵਰ ਤੇ ਬਰਨਾਲੇ ਲੱਗਿਆ ਹੋਇਆ ਤਰਨਾਈ ਟਿਕ ਚੌਕ ਤੇ ਹਰੇਕ ਜਿਲੇ ਜੀ ਆ ਬਾਈ ਹਰੇਕ ਚਲੇ ਜੀ ਆ ਬਰਨਾਲੇ ਪਹੁੰਚਦੇ ਆ ਤੇ ਜਿੰਨੇ ਵੀ ਤੁਸੀਂ ਇਹਨਾਂ ਨੇ ਤਾਂ ਐਲਾਈਨ ਕਰਤਾ ਵੀ ਜਿੱਥੇ ਹਾਂ ਪਰਚੀ ਪਰਚੀ ਭਾਰਤੀ ਵਰਦੇ ਨੂੰ ਲੈ ਨਹੀਂ ਬੈਠਾ ਉਹ ਤਾਂ ਪੈਸਾ ਟੁੱਕ ਪੰਪ ਤੇ ਕਿੰਨੇ ਰੁਪਏ ਹੋਏ ਪੈਣੇ ਓਏ ਤੁਹਾਡੇ ਪੰਪ ਦਾ ਕਿੰਨਾ ਧਾਰ ਹੋ ਗਿਆ ਡੀਜ਼ਲ ਦਾ ਇਹਦਾ ਭਾਈ ਐਲਾਨ ਕਰਦੇ ਹੁਣ ਕਹਿੰਦੇ ਜਿੱਥੇ ਟਰੱਕ ਖੜਿਆ ਹੈ ਨਾ ਉੱਥੇ ਡੀਜ਼ਲ ਬੰਦ ਕਰਦਾ ਇੱਥੇ ਬੰਦ ਕਰ ਦੋ ਚਾਹੀਦਾ ਜਾਣੇ ਹੋ ਉੱਥੇ ਬੰਦ ਕਰ ਦੋ ਕਹਿੰਦੇ ਇਹ ਵੀ ਜਿਹੜੀ ਵੱਡੀ ਗੱਲ ਕਹੀ ਆ ਵੀ ਹੁਣ ਜਦ ਮੈਂ ਟਰੱਕ ਇੱਥੇ ਖੜ ਕੇ ਜਿੱਥੇ ਖੜੇ ਨੇ ਉੱਥੇ ਟਰੱਕ ਬੰਦ ਕਰ ਦੋ ਇਹ ਵੀ ਬਹੁਤ ਵਧੀਆ ਇਹਨਾਂ ਦੀ ਗੱਲ ਆ ਭਰਾਵਾਂ ਦੀ ਟਰੱਕ ਮੈਕ ਤੇ ਟਰੱਕ ਡਰਾਈਵਰ ਮੈਹਿਕਮਾ ਜਿੰਦਾਬਾਦ ਹੁਆਚਲ 'ਚ ਬਹੁਤ ਬੁਰੇ ਹਾਲੂ ਹੈ ਤੇ ਵੀਡੀਓ ਦੇਖੀ ਸਵੇਰੇ ਇੱਕ ਉਹਨਾਂ ਨੇ ਉੱਥੇ ਕਰਤੇ ਬੰਦ ਹੋ ਜਾਮ ਲੱਗ ਗਿਆ ਸੋ ਦਾ ਦੇਖ ਲਗਾਤਾਰ ਆਪਰੇਟਰਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਸਰਕਾਰ ਦੇ ਵੱਲੋਂ ਲਿਆਂਦੇ ਗਏ ਨਵੇਂ ਕਾਨੂੰਨ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਕਿਉਂਕਿ ਨਵੇਂ ਕਾਨੂੰਨ ਦੇ ਵਿੱਚ ਜੇਕਰ ਕਿਸੇ ਤੋਂ ਵੀ ਡਰਾਈਵਿੰਗ ਕਰਦੇ ਸਮੇਂ ਜੇਕਰ ਕਿਸੇ ਦੀ ਹਾਸਾ ਵਾਪਰ ਜਾਂਦਾ ਤਾਂ ਉਸ ਨੂੰ ਲੈ ਕੇ ਉਸ ਦੇ ਵਿੱਚ ਮੌਤ ਹੋ ਜਾਂਦੀ ਹੈ ਤਾਂ 7 ਲੱਖ ਰੁਪਏ ਉਸ ਨੂੰ ਜੁਰਮਾਨਾ ਦੇਣਾ ਪਵੇਗਾ ਤੇ 10 ਸਾਲ ਦੀ ਸਜ਼ਾ ਵੀ ਕੱਟਣੀ ਪਵੇਗੀ ਇਸ ਨੂੰ ਲੈ ਕੇ ਲਗਾਤਾਰ ਜਨਰੋਧ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਟਰੱਕ ਆਪਰੇਟਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ ਬੇਰ ਆ ਰਿਪੋਰਟ ਹਰਫਪ